ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ, ਦਲ ਪੰਥ ਮਿਸਲ ਸ਼੍ਰੋਮਣੀ ਭਗਤ ਭਗਤ ਧੰਨਾ ਜੀ ਤਰਨਾ ਦਲ, ਦਾਸ ਜਥੇਦਾਰ ਗੁਰਦੇਵ ਸਿੰਘ ਜੀ, ਛਾਉਣੀ ਨਿਹੰਗ ਸਿੰਘਾਂ, ਪਿੰਡ ਚੱਕ ਕਾਸ਼ਮ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਵੀਹ ਅਪ੍ਰੈਲ ਨੂੰ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਦਲ ਪੰਥ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਆਪ ਦੇ ਸਭ ਦੇ ਸੰਯੋਗ ਨਾਲ ਮਨਾਇਆ ਜਾਂਦਾ। ਸੋ ਇਸ ਵਾਰ ਵੀ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਜੀ ਹੁੰਮ ਹੁਮਾ ਕੇ ਛਾਉਣੀ ਨਿਹੰਗ ਸਿੰਘਾਂ ਪਿੰਡ ਚੱਕ ਕਾਸ਼ਮ, ਜੋ ਕਿ ਮੇਨ ਜੀਟੀ ਰੋਡ ਤੇ ਜੋ ਦਸੂਹੇ ਤੋਂ ਪਠਾਨਕੋਟ ਨੂੰ ਸਥਿਤ ਹੈ, ਉਸ ਰੋਡ ਤੇ ਪੈਂਦੀ ਹੈ ਛਾਉਣੀ ਨਿਹੰਗ ਸਿੰਘਾਂ ਦੀ। ਉੱਥੇ ਬੜੀ ਸ਼ਰਧਾ ਭਾਵਨਾ ਆਪ ਜੀ ਦੇ ਸੰਯੋਗ ਦੇ ਨਾਲ ਇਹ ਜੋੜ ਮੇਲਾ ਜਿਹੜਾ ਮਨਾਇਆ ਜਾਣਾ। ਸੋ ਇਸ ਜੋੜ ਮੇਲੇ ਦੇ ਵਿੱਚ ਪੰਥ ਦੇ ਰਾਗੀ ਸਾਹਿਬਾਨ, ਢਾਡੀ ਸਾਹਿਬਾਨ, ਕਥਾ ਵਾਚਕ ਸਾਹਿਬਾਨ, ਸੰਤ ਮਹਾਂਪੁਰਸ਼, ਨਿਹੰਗ ਸਿੰਘ ਮਹਾਂਪੁਰਸ਼, ਦਲਾਂ ਪੰਥਾਂ ਦੇ ਮਹਾਂਪੁਰਸ਼ ਤੇ ਹੋਰ ਧਾਰਮਿਕ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਨੇ, ਸਾਰਿਆਂ ਨੇ ਦਰਸ਼ਨ ਦੇਣ ਦੀ ਕਿਰਪਾ ਕਰਨੀ। ਸੋ ਆਪ ਜੀ ਦੇ ਨਾਲ ਹੀ ਇਹ ਸਾਰੇ ਸਮਾਗਮ ਜਿਹੜੇ ਮਨਾਏ ਜਾਂਦੇ ਨੇ ਤੇ ਉਹਨਾਂ ਮਹਾਂਪੁਰਸ਼ਾਂ ਨੂੰ, ਉਹਨਾਂ ਸੰਤਾਂ ਮਹੰਤਾਂ ਨੂੰ, ਉਹਨਾਂ ਭਗਤਾਂ ਸਾਹਿਬਾਨਾਂ ਨੂੰ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਮਨੁੱਖਤਾ ਲਈ ਕੋਈ ਕਰਕੇ ਗਏ ਨੇ। ਸੋ ਆਪ ਜੀ ਜਾਣਦੇ ਹੋ ਭਗਤ ਧੰਨਾ ਜੀ ਨੂੰ, ਰਹਿਰਾਸ ਦੇ ਵਿੱਚ ਉਹਨਾਂ ਦਾ ਸ਼ਲੋਕ ਜਿਹੜਾ ਆਉਂਦਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਸੋ ਉਸ ਮਹਾਨ ਭਗਤ ਜੀ ਦਾ ਜਿਹੜਾ ਜੋੜ ਮੇਲਾ ਵੀਹ ਅਪ੍ਰੈਲ ਨੂੰ ਬੜੀ ਸ਼ਰਧਾ ਭਾਵਨਾ ਨਾਲ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਤੇ ਅਟੁੱਟ ਲੰਗਰ ਗੁਰੂ ਕੇ ਵਰਤਣੇ ਨੇ ਤੇ ਗੁਰੂ ਦੇ ਪ੍ਰਸਾਰ ਤੇ ਨਾਲ ਜੋੜਿਆ ਜਾਣਾ ਸੰਗਤਾਂ ਨੂੰ। ਆਪ ਸਭ ਸੰਗਤਾਂ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।